ਕੈਨੇਡਾ ਦੀ ਰਹਿਣ ਵਾਲੀ ਹਰਪ੍ਰੀਤ ਕੌਰ ਨੇ ਇੱਕ ਨਹੀਂ ਬਲਕਿ ਬਾਰਾਂ ਮੁੰਡਿਆਂ ਨੂੰ ਕੈਨੇਡਾ ਬੁਲਾਉਣ ਦਾ ਸੁਪਨਾ ਦਿਖਾ ਕੇ ਠੱਗਿਆ। ਇਸ ਮਾਮਲੇ ਵਿੱਚ ਹਰਪ੍ਰੀਤ ਕੌਰ ਦੀ ਮਾਂ ਸੁਦਰਸ਼ਨ ਕੌਰ, ਭਰਾ ਮਨਪ੍ਰੀਤ ਸਿੰਘ ਅਤੇ ਅਸ਼ੋਕ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਦੀ ਮੁੱਖ ਮੁਲਜ਼ਮ ਹਰਪ੍ਰੀਤ ਕੌਰ ਅਜੇ ਕੈਨੇਡਾ ਵਿੱਚ ਹੈ। ਪੁਲਿਸ ਦਾ ਦਾਅਵਾ ਹੈ ਕਿ ਧੋਖਾਧੜੀ ਦੇ ਸ਼ਿਕਾਰ ਹੋਏ ਬਾਰਾਂ ਨੌਜਵਾਨ ਸਾਹਮਣੇ ਆਏ ਹਨ। ਇਸ ਮਾਮਲੇ ਵਿੱਚ ਠੱਗੀ ਦਾ ਸ਼ਿਕਾਰ ਹੋਏ ਮੁੰਡਿਆਂ ਕੋਲੋਂ ਇੱਕ ਪੁਆਇੰਟ ਸੱਠ ਕਰੋੜ ਤੋਂ ਜ਼ਿਆਦਾ ਰੁਪਏ ਠੱਗੇ ਗਏ। ਇਸ ਮਾਮਲੇ ਤੇ ਪਰਦਾਫਾਸ਼ ਕਰਦਿਆਂ ਜਦੋਂ ਕੈਨੇਡਾ ਵਿੱਚ ਵਸਣ ਦੀ ਆਸ ਰੱਖਣ ਵਾਲੇ ਇੱਕ ਨੌਜਵਾਨ ਨੇ ਹਰਪ੍ਰੀਤ ਤੇ ਠੱਗੀ ਦਾ ਇਲਜ਼ਾਮ ਲਗਾਇਆ। ਹਰਪ੍ਰੀਤ ਕੌਰ ਦੀ ਮਾਂ ਮੁੰਡਿਆਂ ਨੂੰ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਧੀ ਮੁੰਡਿਆਂ ਨਾਲ ਵਿਆਹ ਕਰਾਏਗੀ ਅਤੇ ਫਿਰ ਉਹ ਕੈਨੇਡਾ ਲੈ ਜਾਵੇਗੀ, ਪਰ ਉਸ ਦੇ ਬਦਲੇ ਉਹਨਾਂ ਨੂੰ ਪੈਸੇ ਦੇਣੇ ਪੈਣਗੇ। ਰਿਸ਼ਤੇ ਦੀ ਗੱਲ ਅੱਗੇ ਵਧਣ ਮਗਰੋਂ ਹਰਪ੍ਰੀਤ ਕੌਰ ਦੀ ਫੋਟੋ ਨੂੰ ਸ਼ਗਨ ਲਾ ਕੇ ਮੰਗਣੀ ਦੀ ਰਸਮ ਅਦਾ ਕੀਤੀ ਜਾਂਦੀ ਹੈ। ਮੰਗਣੀ ਤੋਂ ਬਾਅਦ ਹਰਪ੍ਰੀਤ ਉਸ ਪੀੜਤ ਲੜਕੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦੀ ਹੈ। ਹਰਪ੍ਰੀਤ ਦੀ ਮਾਂ ਆਪਣੇ ਆਪ ਨੂੰ ਵਿਧਵਾ ਦੱਸਦੀ ਹੈ ਅਤੇ ਕੁੜੀ ਨੂੰ ਪੜ੍ਹਾਉਣ ਆਏ ਖਰਚੇ ਅਤੇ ਕਰਜ਼ੇ ਦਾ ਹਵਾਲਾ ਦੇ ਕੇ ਮੁੰਡਿਆਂ ਦੇ ਪਰਿਵਾਰ ਕੋਲੋਂ ਪੈਸੇ ਮੰਗਦੀ ਹੈ। ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਲੜਕੀ ਦੀ ਮਾਂ ਨੇ ਗਲਤੀ ਨਾਲ ਮੈਸੇਜ ਜੋ ਆਪਣੀ ਧੀ ਨੂੰ ਭੇਜਣਾ ਸੀ, ਉਹ ਆਪਣੇ ਪੁਰਾਣੇ ਮੰਗੇਤਰ ਨੂੰ, ਬਠਿੰਡਾ ਰਹਿੰਦਾ ਸੀ, ਉਸ ਨੂੰ ਸੈਂਡ ਕਰ ਦਿੱਤਾ।
ਸਾਡੇ ਡੀਆਈਜੀ ਲੁਧਿਆਣਾ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀ ਗਾਈਡਲਾਈਨ ਮੁਤਾਬਕ ਜੋ ਮੁਹਿੰਮ ਗਲਤ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਚੱਲੀ ਹੋਈ ਆ, ਉਹਦੇ ਤਹਿਤ ਐਸਐਚਓ ਮੁੱਖ ਅਫਸਰ ਥਾਣਾ ਦੋਰਾਹਾ ਆਕਾਸ਼ ਦੱਤ ਤੇ ਇਸ ਦੀ ਟੀਮ ਹੈ ਜਿਹੜੇ, ਜਿਹਦੇ ਤਹਿਤ ਏਐਸਆਈ ਹਰਜੀਤ ਸਿੰਘ ਨੂੰ ਇੱਕ ਇਤਲਾਹ ਮਿਲੀ ਕਿ ਜਗਰਾਉਂ ਸਾਈਡ ਦਾ ਗਰੋਹ ਗਰੋਹ ਹੈ, ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਸ਼- ਅ, ਅਸ਼ੋਕ ਕੁਮਾਰ ਨੇ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ ਉਹਦਾ ਮਿਲੀ ਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕਾਂ ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ, ਫੋਨ ਤੇ ਹੀ ਉਹਦਾ ਵੀਡੀਓ ਕਾਲ ਨਾਲ ਉਹਦਾ ਅ, ਕਰ- ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਜੋ ਸਿਸਟਮ ਹੈ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ।
ਡੀਐਸਪੀ ਸਾਹਿਬ, ਹਾਲ ਤੱਕ ਕਿੰਨੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਹਨਾਂ ਨੇ ਠੱਗੀ ਮਾਰੀ ਹੈ ਜੀ?
ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਹੀ ਸਾਹਮਣੇ ਆਏ ਨੇ, ਪਰ ਅ, ਕਾਫੀ ਜ਼ਿਆਦਾ ਜੀ ਪੁੱਛਗਿੱਛ 'ਚ ਕ- ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀ ਹੋਈਆਂ।
ਕਿੰਨੀ ਕੁ ਅਮਾਉਂਟ ਹੈ ਜੀ, ਜਿਹੜੀ ਧਨ ਰਾਸ਼ੀ ਹੈ ਜਿਹਦੀ ਠੱਗੀ ਮਾਰ ਚੁੱਕੇ ਨੇ ਜੀ?
ਇਹ ਤਕਰੀਬਨ ਜੀ ਇਹ ਪੰਦਰਾਂ ਵੀਹ ਲੱਖ ਤੱਕ ਕਰ ਚੁੱਕੇ ਨੇ ਤੇ ਹੋਰ ਵਾਲੀ ਫਰਦਰ ਇਨਵੈਸਟੀਗੇਸ਼ਨ ਚ ਆਉਣਾ ਹੈ ਉਹ ਕੀ।
ਸਰ, ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਆਰੋਪੀਆਂ ਦੀ ਭਾਲ ਹੈ ਜੀ?
ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਵਾਸੀ ਗਾਂਧੀ ਨਗਰ ਰਾਏਕੋਟ, ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ, ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹ ਆਲਰੇਡੀ ਬਾਹਰ ਹੈ। ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ
ਜਿਹੜੀ ਹੁਣ ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਹਨ ਤੇ ਵੀ ਮਾਮਲਾ ਦਰਜ ਹੋਇਆ ਜੀ?
ਬਿਲਕੁਲ ਹੈ ਜੀ, ਬਾਈ ਨੇਮ ਪਰਚਾ।